ਜਗਰਾਉਂ ਦੇ ਮੁਹੱਲਾ ਅਜੀਤ ਨਗਰ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਮ੍ਰਿਤਕ ਦੀ ਪਹਿਚਾਣ ਵੀ ਹੋ ਚੁੱਕੀ ਹੈ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਮੈਂ ਆਪਣੇ ਘਰੇ ਵਾਪਸ ਆਈ ਤਾਂ ਵੇਖਿਆ ਕਿ ਮੇਰਾ ਪਤੀ ਪੱਖੇ ਨਾਲ ਝੂਲ ਰਿਹਾ ਸੀ, ਜਿਸ ਨੂੰ ਵੇਖ ਕੇ ਮੈਂ ਘਬਰਾ ਗਈ ਤੇ ਮੈਂ ਆਪਣੀ ਭਰਜਾਈ ਤੋਂ ਕਰਦ ਲੈ ਕੇ ਬੜੀ ਮੁਸ਼ਕਲ ਨਾਲ ਆਪਣੇ ਪਤੀ ਦੇ ਗਲ ਦੇ ਵਿੱਚ ਪਾਏ ਹੋਏ ਪਰਨੇ ਨਾਲ ਲਏ ਹੋਏ ਫਾਹੇ ਨੂੰ ਵੱਢ ਕੇ ਇਕੱਲੀ ਨੇ ਆਪਣੇ ਪਤੀ ਮ੍ਰਿਤਕ ਸਰੀਰ ਨੂੰ ਥੱਲੇ ਉਤਾਰਿਆ। ਸੋ ਉਸ ਤੋਂ ਬਾਅਦ ਮੈਂ ਇਸ ਬਾਰੇ ਵਾਰਡ ਕੌਂਸਲਰ ਨੂੰ ਸੂਚਿਤ ਕੀਤਾ। ਹੋਰ ਕੀ ਕੁਝ ਆਖਿਆ ਮ੍ਰਿਤਕ ਦੀ ਪਤਨੀ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਕੀ ਨਾਮ ਵੀਰ ਆਪਣਾ?
ਮੇਰਾ ਅਜੇ ਨਾਮ ਹੈ ਜੀ, ਮੈਂ ਲੁਧਿਆਣੇ ਤੋਂ ਆਇਆ ਸਰ।
ਅੱਛਾ,
ਮੈਂ ਮਾਮਾ ਜੀ ਦੀ ਸਾਨੂੰ 2 ਵਜੇ ਤਕਰੀਬਨ ਫੋਨ ਕਰਕੇ ਦੱਸਿਆ ਕਿ ਡੈਥ ਹੋ ਗਈ ਹੈ ਜੀ। ਆਂਢ ਗੁਆਂਢ 'ਚ ਕਿਸੇ ਨੂੰ ਨਹੀਂ ਪਤਾ ਜੀ। ਮੈਂ ਆਂਢ ਗੁਆਂਢ 'ਚ ਸਾਰਿਆਂ ਨੂੰ ਪੁੱਛਿਆ, ਮੇਰੇ ਮਾਮਾ ਜੀ ਨੇ ਨਾਲ ਇਹਨਾਂ ਨੂੰ ਪੁੱਛਿਆ ਜੀ ਵੀ ਮਾਮਾ ਜੀ, ਇਦਾਂ ਸਹੀ ਗੱਲ ਹੈ? ਮਾਮਾ ਜੀ ਕਹਿੰਦੇ ਮੈਨੂੰ ਤਾਂ ਪਤਾ ਨਹੀਂ ਜੀ। ਮੈਂ ਕਿਹਾ ਤੁਸੀਂ ਅੰਦਰ ਚੱਲ ਜਾਓ। ਕਹਿੰਦਾ ਅਸੀਂ ਬੋਲ ਚਾਲ ਹੈ ਨਹੀਂ ਇਹਨਾਂ ਦੀ ਜੀ। ਪਹਿਲੇ ਵੀ 2 ਮਹੀਨੇ ਪਹਿਲਾਂ ਵੀ ਅਸੀਂ ਕੰਪਲੇਂਟ ਕਰਾ ਕੇ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਅੰਦਰ ਆਏ ਹਾਂ ਅਸੀਂ ਦੇਖਣ ਲਈ ਜੀ। ਅੰਦਰ ਵੜਿਆ, ਇਹਨਾਂ ਦਾ ਮੁੰਡਾ ਆਹ ਤੇ ਇਹਨਾਂ ਦੇ ਜਿੰਨੇ ਰਿਸ਼ਤੇਦਾਰ ਲੇਡੀਜ਼ ਹੋ ਕੇ ਸਾਰੀਆਂ ਲੇਡੀਜ਼, ਮੇਰੇ ਆਹ ਦੇਖੋ ਜੀ, ਆਹ ਬੁੱਲ ਪਾੜੇ ਪਏ ਅੰਦਰ, ਮੇਰਾ ਮੂੰਹ ਖਿੱਚਦੇ ਪਏ ਆ। ਉਹ ਡਾਂਗ ਚੱਕੀ ਫਿਰਦਾ ਸੀ, ਮੈਂ ਉਹਦੀ ਡਾਂਗ ਖੋਈ, ਇਹਨੇ ਆਪਦੀ ਭੈਣ ਦੇ ਡਾਂਗ ਮਾਰੀ ਜੀ, ਉਹਦੇ ਸਾਰੀ ਲਾਹਤੀ। ਇੰਨੀਆਂ ਗੰਦੀਆਂ ਗਾਲਾਂ ਕੱਢਦਾ ਜੀ ਇਹ ਮੁੰਡਾ, ਪੁੱਛੋ ਨਾ, ਜਿਹੜਾ ਜਾਂਦਾ ਉਹਦੇ ਹੱਥੀ ਪੈਂਦਾ ਜੀ। ਆ ਪਿੱਛੇ ਖੜਾ ਮੁੰਡਾ ਜੀ ਇਹਨਾਂ ਦਾ।
ਇਹ ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਮੌਤ ਹੋਈ ਇਹਨਾਂ ਦੀ?
ਮੈਨੂੰ ਜੀ ਇਹਨਾਂ ਦੇ ਸ਼ੱਕ ਹੈ ਜੀ, ਸਾਨੂੰ 100% ਸ਼ੱਕ ਹੈ ਕਿ ਇਹਨਾਂ ਨੇ ਹੀ ਮਾਰਿਆ ਜੀ। ਇਹਨਾਂ ਦੇ ਨਾਲ ਇੱਕ ਇਹਨਾਂ ਦਾ ਇੱਕ ਬੰਦਾ ਆਉਂਦਾ ਘਰੇ, ਸ਼ਰੇਆਮ ਆਉਂਦਾ, ਪਾਲਾ ਨਾਮ ਆਉਂਦਾ ਜੀ। ਅਸੀਂ ਪਹਿਲੇ ਵੀ ਕੰਪਲੇਂਟ ਦੇਣ ਗਏ ਆ, ਸਾਡੀ ਕਿਸੇ ਨੇ ਨਹੀਂ ਸੁਣਵਾਈ ਕੀਤੀ ਜੀ, ਨਾ ਸਾਡੀ ਕੋਈ ਪੁਲਿਸ ਵਾਲਿਆਂ ਨੇ ਸੁਣਵਾਈ ਕੀਤੀ। ਹੁਣ ਵੀ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਜੀ ਫੋਨ ਕੀਤੇ ਨੂੰ, ਨਾ ਕੋਈ ਪੁਲਿਸ ਆਈ ਹੈ ਜੀ ਹਜੇ ਤੱਕ। ਇਹ ਲਵਪ੍ਰੀਤ ਦਾ ਜਿਹੜਾ ਮੁੰਡਾ ਜੀ, ਇਹਦਾ ਇੰਨਾ ਹੱਥ ਖੁੱਲਿਆ ਹੋਇਆ ਜੀ, ਇਹਨੂੰ ਇੰਨੀ ਛੂਟ ਹੈ, ਇਹ ਹਰ ਇੱਕ ਲੇਡੀਜ਼ ਦੇ ਹੱਥ ਪੈਂਦਾ ਜੀ। ਅੱਜ ਤੋਂ 2 ਸਾਲ ਪਹਿਲਾਂ ਮੇਰੇ ਮਦਰ ਇੱਥੇ ਆਈ ਸੀ ਹਾਲ ਚਾਲ ਪੁੱਛਣ ਲਈ। ਆ ਤੁਸੀਂ ਅੰਦਰ ਕੰਡੀਸ਼ਨ ਦੇਖੋ ਮੇਰੀ ਨਾਨੀ ਜੀ ਦੀ ਜੀ ਜਾ ਕੇ ਅੰਦਰ, ਉਹ ਵੀ ਮੰਜੇ ਤੇ ਪਏ ਹੋਏ ਆ। ਇਹ ਇੰਨੇ ਗੰਦੇ ਬੰਦੇ ਆ ਜੀ, ਕਹਿਣ ਦੀ ਹੱਦ ਨਹੀਂ। ਮਾਂ ਭੈਣ ਦੀਆਂ ਗਾਲਾਂ, ਇਹੋ ਜਿਹੀਆਂ ਗਾਲਾਂ ਕੱਢਦੇ ਨੇ। ਆ ਮਾਮੀ ਸਾਡੀ ਦਾ ਜੀ ਐਵੇਂ ਕਹੀਏ ਜੀ, ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ, ਸਾਡੀ ਮਾਮੀ ਇੰਨੀ ਕਰੈਕਟਰਲੈਸ ਆ ਜੀ, ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਸਾਡੀ ਮਾਮੀ ਬਾਰੇ ਜੀ।
ਠੀਕ। ਕੀ ਨਾਮ ਹੈ ਜੀ?
ਸਰਬਜੀਤ।
ਤੇ ਕੀ ਲੱਗਦਾ ਜਿਹਨਾਂ ਦੀ ਮੌਤ ਹੋਈ ਹੈ?
ਮੇਰੇ ਘਰ ਵਾਲਾ ਜੀ।
ਕਿੱਦਾਂ ਮੌਤ ਹੋਈ ਹੈ?
ਮੌਤ ਹੋਈ ਹੈ ਜੀ, ਮੈਂ ਤਾਂ ਸਵੇਰ ਕੰਮ ਤੇ ਗਈ ਆ, ਬੇਟਾ ਮੇਰਾ ਮੈਥੋਂ ਪਹਿਲੋਂ ਨਿਕਲ ਗਿਆ, ਚਾਹ ਪੀ ਕੇ ਅਸੀਂ ਮਾਂ ਪੁੱਤ ਨਿਕਲ ਗਏ ਆ। ਨੂੰਹ ਮੇਰੀ ਰੱਖੜੀਆਂ ਬੰਨਣ ਗਈ ਆ, ਘਰੇ ਸਾਡਾ ਕੋਈ ਨਹੀਂ ਸੀਗਾ। ਠੀਕ ਆ, ਮੈਂ ਆਈ ਆ 12, 12:30 ਵਜੇ ਆਈ ਆ ਕੰਮ ਤੋਂ, ਤੇ ਜਦੋਂ ਮੈਂ ਵੇਖਿਆ ਆਣ ਕੇ ਵੀ ਆਹ ਗੱਲ ਐ ਹੋ ਗਈ ਆ, ਮੈਂ ਚੱਕਿਆ, ਚੱਕ ਕੇ ਮੈਨੂੰ ਨਹੀਂ ਪਤਾ ਲੱਗਿਆਗਾ ਵੀ ਮੈਂ ਤਾਂ ਘਬਰਾ ਗਈ। ਭਰਜਾਈ ਮੇਰੀ ਨਾਲ ਆ, ਠੀਕ ਆ, ਆਵਦੀ ਭਰਜਾਈ ਨੂੰ ਰਾਏਕੋਟ ਦੇ ਅੱਡੇ ਚੋਂ ਫੜ ਉਦੋਂ ਅੰਦਰ ਹੀ ਸੀਗੇ ਜੀ।
ਜਦੋਂ ਤੁਸੀਂ ਆਏ ਹੋ ਉਦੋਂ ਕਿੱਥੇ ਸੀ? ਕਿਵੇਂ ਸੀ ਅੰਦਰ?
ਅੰਦਰ ਇਹਨਾਂ ਦੀ ਗੋਡੀ ਲੱਗੀ ਵੀ ਸੀਗੀ, ਮੈਂ ਮੜ ਕੇ ਚੱਕਿਆ, ਚੱਕ ਕੇ ਵੜਤਾ।
ਨਹੀਂ, ਲਟਕ ਰਹੇ ਸੀ?
ਹਾਂਜੀ, ਲਟਕ ਰਹੇ ਸੀਗੇ।
ਫਾਹਾ ਲਿਆ ਇਹਨਾਂ ਨੇ ਕਾਹਦੇ ਨਾਲ?
ਹਾਂਜੀ, ਫਾਹਾ ਲਿਆ ਵਾ।
ਕਾਹਦੇ ਨਾਲ ਲਿਆ ਜੀ?
ਆਹ ਵੀ ਇਹਦੇ ਨਾਲ, ਪੱਖੇ ਨਾਲ ਲਿਆ।
ਫਿਰ ਉਹ ਇਕੱਲੇ ਨੇ ਤੁਸੀਂ?
ਤਾਰਿਆ ਮੈਂ ਆ ਜੀ। ਕੱਲੇ ਨੇ, ਤੇ ਉਹ ਭਰਜਾਈ ਆ ਮੇਰੀ, ਉਹਨੇ ਮੈਂ ਉਹ ਤਾਂ ਕਰ ਦਿੱਤੀ, ਫੜੀ ਫੜ ਕੇ ਮੈਂ ਵੱਢ ਲਿਆ।
ਇਕੱਲੇ ਨੂੰ ਕਿਉਂ ਤੁਸੀਂ ਤਾਰ ਲਿਆ ਇਹਨੂੰ?
ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਘਬਰਾ ਪੈ ਗਿਆ ਇੱਕਦਮ। ਮੈਂ ਤਾਂ ਉਹਦੀ ਦਵਾਈ ਵੀ ਆ ਮੈਂ ਲੈ ਕੇ ਆਈ ਬਲੱਡ ਦੀ ਆਵੇ ਤੜਕੇ ਸੁਆ।
ਨਹੀਂ, ਤੁਸੀਂ ਇਕੱਲੇ ਨਹੀਂ ਤਾਰ ਲਿਆ?
ਹਾਂਜੀ, ਕੱਲਿਆਂ ਨੇ ਤਾਰਿਆ। ਮੈਂ ਵੱਢ ਕੇ ਤੇ ਥੱਲੇ ਕੇਰਾ ਮੈਂ ਕਰ ਲਿਆ। ਮੈਂ ਤਾਂ ਜੇ ਚੱਤ ਨੂੰ ਘਬਰਾ ਪੈ ਗਿਆ, ਮੈਂ ਕਿਹਾ ਕੀ ਕਰੀ।
ਆ ਤੁਹਾਡੇ ਕੱਪੜੇ ਕਿਵੇਂ ਫਟ ਗਏ?
ਦੋਤੇ ਨੇ ਪਾੜੇ ਜੀ।
ਕਿਉਂ ਜੀ?
ਆਏ ਮੇਰੇ ਮੁੰਡੇ ਨਾਲ ਲੜਦੇ ਸੀਗੇ, ਮੈਨੂੰ ਖਿੱਚਾ ਧੂਹੀ ਮੇਰੀ ਇਹਨਾਂ ਨੇ ਕੀਤੀ ਸਾਰੀਆਂ ਨੇ। ਮੇਰੀਆਂ ਨਨਾਣਾਂ ਨੇ ਕਹਿੰਦੀਆਂ ਤੂੰ ਮਾਰਿਆ ਵਾ।
ਕਾਹਦੇ ਲਈ ਲੜਦੇ ਸੀ? ਕਿਉਂ ਲੜਦੇ ਸੀ?
ਮੈਂ ਉਹਦੇ ਬੰਦੇ ਨੂੰ ਮਾਰ ਸਕਦੀ ਆ? ਇੰਨਾ ਚਿਰ ਹੋ ਗਿਆ ਦਵਾਈਆਂ ਬੂਟੀਆਂ ਦਵਾਉਂਦੀ ਨੂੰ, ਮੈਨੂੰ 7 ਸਾਲ ਹੋ ਗਏ ਤੇ ਮੈਂ ਦਵਾਈਆਂ ਬੂਟੀਆਂ ਦਵਾਉਣੀ ਆ।
ਠੀਕ ਹੈ। ਕੀ ਨਾਮ ਹੈਗਾ ਕਿਤਰਾ?
ਮੇਰਾ ਨਾਮ ਮਨਪ੍ਰੀਤ ਕੌਰ ਆ ਵੀਰੇ।
ਤੇ ਜਿਹਨਾਂ ਦੀ ਡੈਥ ਹੋਈ ਉਹ ਕੀ ਲੱਗਦਾ ਤੇਰੇ?
ਮੇਰੇ ਫਾਦਰ ਆ।
ਤੇ ਤੈਨੂੰ ਕਦੋਂ ਪਤਾ ਲੱਗਿਆ?
ਮੈਨੂੰ ਕਿਸੇ ਨੇ ਨਹੀਂ ਦੱਸਿਆ, ਮੈਨੂੰ ਤਾਂ ਕੁੜੀ ਦਾ ਫੋਨ ਗਿਆ ਸੀ, ਕਹਿੰਦੀ ਤੇਰਾ ਡੈਡੀ ਬਿਮਾਰ ਬਹੁਤ ਹੋਇਆ ਪਿਆ, ਦੇਖ ਲਾ ਕੇ।
ਤੇ ਤੁਹਾਨੂੰ ਕੀ ਲੱਗਦਾ ਇਹ?
ਮੇਰਾ ਡੈਡੀ ਮਾਰਿਆ ਇਹਨਾਂ ਨੇ, ਮੇਰੇ ਭਰਾ ਨੇ ਤੇ ਮੇਰੀ ਮਾਂ ਨੇ ਤੇ ਉਹਦੇ ਯਾਰ ਨੇ।
ਕਿੰਨੇ? ਕੌਣ ਆ ਕੀ?
ਉਹਦਾ ਨਾਮ ਪਾਲਾ ਏ, ਉਹਨੂੰ ਮਾਰਿਆ ਏ ਮੇਰੇ ਪਿਓ ਨੂੰ ਪਾਲੇ ਨੇ।
ਨਹੀਂ ਵੜਨ ਦਿੰਦੇ, ਕਹਿੰਦੇ
ਆਹ ਦੇ ਕੱਪੜੇ ਪਾੜੇ ਆ ਮੇਰੇ ਭਰਾ ਨੇ।
ਸਾਡਾ ਵਾਲਾ ਕਹਿੰਦੀ ਪਿਓ ਨੂੰ ਦੇਖਣ ਨਹੀਂ
ਆ ਸਾਰੀਆਂ ਭੈਣਾਂ ਫਰੀ ਰਲੀਆਂ ਹੋਈਆਂ ਏ,
ਜੀ ਬੜੇ ਪਰੇਸ਼ਾਨ ਆ।
ਸਾਰੀਆਂ ਭੈਣਾਂ ਭਰਾਵਾਂ ਦੇ ਰਲੇ ਹੋਏ ਆ, ਸਾਰੇ ਰਲ ਮਿਲ ਕੇ ਮਾਰਿਆ ਉਹਨਾਂ ਨੇ।
ਪਹਿਲਾਂ ਵੀ ਕਦੀ ਕੋਈ ਇਹੋ ਜਿਹੀ ਗੱਲ ਹੋਈ ਹੈ?
ਹਾਂਜੀ, ਮੇਰੇ ਡੈਡੀ ਨੇ ਪਹਿਲੇ ਵੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆ। ਮੇਰਾ ਡੈਡੀ ਕਲਿਆਣੀ ਦੇ ਹਸਪਤਾਲ ਦਾਖਲ ਰਿਹਾ 4 ਤਰੀਕ, ਚੌਥਾ ਮਹੀਨਾ ਸੀ, 2 ਤਰੀਕ ਨੂੰ।
ਪਹਿਲਾਂ ਪੁਲਿਸ ਕੰਪਲੇਂਟ ਕੀਤੀ ਕਦੀ ਤੁਸੀਂ?
ਨਹੀਂ, ਕੁਛ ਨਹੀਂ ਹੋਇਆ ਪਹਿਲੇ ਮੇਰੇ ਪਿਓ ਨੇ, ਉਹਨਾਂ ਨੇ ਸੁਣੀ ਨਹੀਂ ਕਿਸੇ ਨੇ, ਕਿਸੇ ਨੇ ਮੇਰੀ ਸੁਣੀ ਨਹੀਂ ਗੀ। ਔਰ ਮੈਂਟਲ ਲਿਖਾਇਆ ਸੀ ਇਹਨਾਂ ਨੇ ਵੀ ਮੈਂਟਲ ਆ, ਪਾਗਲ ਆ। ਮੇਰੇ ਕੋਲੇ ਜਾਂਦਾ ਸੀ, ਇਕੱਲਾ ਜਾਂਦਾ ਸੀ ਲੁਧਿਆਣੇ, ਮੇਰੇ ਘਰ ਜਾਂਦਾ ਸੀ, ਮੈਨੂੰ ਮਿਲ ਕੇ ਆਉਂਦਾ ਸੀ। ਮੇਰੇ ਘਰ ਕੁੜੀ ਹੋਈ, ਮੈਨੂੰ ਦੇਖਣ ਗਿਆ ਸੀ। ਮੈਨੂੰ ਕਹਿੰਦਾ ਪੁੱਤ ਮੈਂ ਮਰ ਜਾਣਾ, ਮੈਨੂੰ ਮਾਰਦੇ ਆ, ਕੁੱਟਦੇ ਆ ਮੈਨੂੰ। ਰੋਜ਼ ਮੇਰੇ ਨਾਲ ਫੋਨ ਤੇ ਗੱਲ ਕਰਦਾ ਸੀ, ਕਿਤੇ ਕਿਸੇ ਦੇ ਫੋਨ ਤੋਂ, ਕਿਤੇ ਕਿਸੇ ਦੇ ਫੋਨ ਤੋਂ। ਕਹਿੰਦਾ ਮੈਨੂੰ ਬਚਾ ਲਾ। ਮੈਂ ਕਿਹਾ ਡੈਡੀ ਮੈਂ ਠੀਕ ਨਹੀਂ, ਮੈਂ ਕਿਵੇਂ ਆ ਜਾ। ਮੈਂ ਕਿਹਾ ਮੈਨੂੰ ਵੜਨ ਨਹੀਂ ਦਿੰਦੇ, ਤੈਨੂੰ ਮਿਲਣ ਨਹੀਂ ਦਿੰਦੇ। ਮੈਨੂੰ ਕੁੱਟਦਾ ਬਹੁਤ ਆ ਮੇਰਾ ਭਰਾ ਵੀ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਦੋ ਹੀ ਭੈਣ ਭਰਾ ਵੀਰੇ।
ਅਸੀਂ ਮਾਸੀ ਦੇ ਫੋਨ ਤੋਂ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜੀ ਪਰਮਜੀਤ ਕੌਰ ਆ, ਲੁਧਿਆਣੇ ਰਹਿੰਦੀਆਂ ਅਸੀਂ, ਦੋਤੇ ਪੋਤੇ ਵਾਲੀਆਂ ਅਸੀਂ।
ਇਹ ਕੀ ਲੱਗਦਾ ਜਿਹਨਾਂ ਦੀ ਮੌਤ ਹੋਈ ਹੈ?
ਇਹ ਸਾਡਾ ਭਰਾ ਵਾ, ਤਿੰਨ ਹਿੱਸੇ ਛੋਟਾ ਸਾਡੇ ਤੋਂ, ਤੀਜੇ ਹਿੱਸੇ ਛੋਟਾ।
ਤੁਹਾਨੂੰ ਕਦੋਂ ਪਤਾ ਲੱਗਿਆ ਇਹਦਾ?
ਸਾਨੂੰ ਇਹਨੇ ਨਹੀਂ ਦੱਸਿਆ, ਇਹਦੇ ਮਾਪੇ ਪੇਕੇ ਥਰਾਜ ਤੋਂ ਮੋਗੇ ਤੋਂ ਆ ਗਏ, ਅਸੀਂ ਲੁਧਿਆਣੇ ਤੋਂ ਆਈਆਂ। ਸਾਡੇ ਮਾਮਿਆਂ ਨੇ ਸਾਨੂੰ ਸੱਦਿਆ ਹੁਣ ਜਦੋਂ ਉਹਨਾਂ ਨੇ ਰੌਲਾ ਪਾਇਆ ਵੀ ਤੁਹਾਡਾ ਭਰਾ ਪੂਰਾ ਹੋ ਗਿਆ, ਅਸੀਂ ਹੁਣ ਆਈਆਂ।
ਤੇ ਉਹਨਾਂ ਦਾ ਕਹਿਣਾ ਕਿ ਉਹਨੇ ਫਾਹਾ ਲਿਆ ਜੀ।
ਸਾਨੂੰ ਤਾਂ ਪਾ ਨਹੀਂ ਲਿਆ, ਇਹਨੇ ਬੰਦਾ ਰੱਖਿਆ ਵਾ, ਉਹਦੇ ਘਰੇ ਆਉਂਦਾ ਵਾ ਤਾਂ ਲੜਦਾ ਸੀ। ਕਹਿੰਦਾ ਮੇਰੇ ਸਾਹਮਣੇ ਆਉਂਦਾ, ਉਹਨੂੰ ਨੀਂਦ ਦੀਆਂ ਗੋਲੀਆਂ ਪਤਾ ਨੀ ਕੀ ਦਿੰਦੀ ਕੀ ਨਹੀਂ। ਕਹਿੰਦਾ ਮੈਂ 3 ਦਿਨ ਦਾ ਸੁੱਤਾ ਪਿਆ ਨਹੀਂ ਉੱਠਦਾ ਗਾ। ਅਸੀਂ ਥਾਣੇ ਰਿਪੋਰਟ ਲਿਖਾਈ ਸੀ, ਸਿਟੀ ਥਾਣੇ। ਅਸੀਂ ਆਖਿਆ ਸੀ, ਕਹਿੰਦੇ ਤੁਸੀਂ ਖਰਚਾ ਦੇ ਦਿਓ ਜੇ ਤੁਹਾਨੂੰ ਦੁੱਖ ਆ ਦੀ ਭਰਜਾਈ ਦਾ ਖਰਚਾ ਦੇ ਦਾ। ਕਿ ਸਾਡੀ ਮਾਂ ਨੂੰ 15,000 ਰੁਪਈਆ ਮਿਲਦੀ ਪੈਨਸ਼ਨ, 16,000 ਰੁਪਈਆ। ਸਾਡਾ ਪਿਓ ਫੌਜੀ ਸੀਗਾ, ਫੇਰ ਇਹਨਾਂ ਪੁੱਤ ਵੀ ਕਮਾਉਂਦਾ, ਇਹਨੂੰ ਕਿਹੜੀ ਲੋੜ ਆ ਬੰਦੇ ਦੀ? ਜੇ ਬੰਦੇ ਵੀ ਨਹੀਂ ਸਰਦਾ, ਬਾਹਰ ਜਾਵੇ, ਸਾਡੇ ਘਰੇ ਨਾ ਬੰਦੇ ਨੂੰ ਲਿਆਵੇ। ਸਾਨੂੰ ਪੁਲਿਸ ਵਾਲਿਆਂ ਨੇ ਇਹ ਕਿਹਾ ਸੀ, ਕਹਿੰਦੇ ਜਿਹਨੂੰ ਮਰਜ਼ੀ ਰੱਖ ਸਕਦੀ ਆ, ਤੁਸੀਂ ਕੀ ਕਰੋਗੇ? ਤੁਸੀਂ ਇਹਨੂੰ ਖਰਚਾ ਦੇ ਦਿਓ। ਸਾਡੀ ਮਾਂ ਦੀ ਪੈਨਸ਼ਨ ਮਿਲਦੀ ਆ, ਅਸੀਂ ਕਿੱਥੋਂ ਖਰਚਾ ਦੇ ਦਈਏ? ਤਾਂ ਆਪ ਇੱਕ ਇੱਕ ਕਮਰੇ 'ਚ ਰਹਿੰਦੀ ਆ, ਗਰੀਬਣੀ ਆ।
10 ਸਾਲ ਹੋ ਗਏ ਅਸੀਂ ਨੀ ਇਹਦਾ ਬੂਹਾ ਟੱਪਿਆ, ਪੂਰਾ ਮਹੱਲਾ ਕਹਿ ਦੇਵੇ ਵੀ ਇਹ ਕੁੜੀਆਂ ਆਉਂਦੀਆਂ ਵਾ ਫੋਨ ਤੇ ਸਾਡੇ ਲੋਕਾਂ ਦੇ ਨਾਲ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਵੀ ਭਰਾ ਸੀ ਮੇਰਾ, ਸਾਡਾ ਦੋਨਾਂ ਭੈਣਾਂ ਤੋਂ ਤੀਜੇ ਹਿੱਸੇ ਛੋਟਾ ਸੀਗਾ। ਮੈਂ ਵੱਡੀ ਆ ਸਾਰਿਆਂ ਤੋਂ, ਮੇਰੇ ਤੋਂ ਛੋਟੀ, ਇਹ ਵੀ ਤੋਂ ਛੋਟਾ ਸੀਗਾ।
ਕੋਈ ਸਾਡਾ ਭਰਾ ਕਮਲਾ ਨਹੀਂ ਸੀ, ਨਸ਼ਾ ਦਿੰਦੀ ਸੀ ਪਾਲੇ ਦੇ ਨਾਲ ਜਾਣ ਲਈ। ਉਹ ਬੰਦੇ ਦਾ ਨਾਂ ਪਾਲਾ ਵਾ।
ਬਚਾ ਲਾ ਮੈਨੂੰ, ਰੋਜ਼ ਸੁੱਤੀ ਪਈ ਨੂੰ ਕੁੱਟਦੇ, ਮੇਰੇ ਦੰਦ ਕੱਢ
ਦੰਦ ਜੇਬ ਚ ਲਈ ਫਿਰਦਾ ਸੀ, ਗੀਜ਼ਰ ਵਿੱਚ ਦੰਦ।
ਬਚਾ ਲਾ, ਮੇਰੇ ਭਤੀਜੀ ਦਾ ਚਾਚਾ ਸਹੁਰਾ ਮਰ ਗਿਆ ਕੱਲ, ਮੈਂ
ਅੱਜ ਕੋਈ ਕੁੱਟਮਾਰ ਵੀ ਹੋਈ ਹੈ?
ਸਾਨੂੰ ਨਹੀਂ ਪਤਾ ਭਰਾਵਾ, ਅਸੀਂ ਤਾਂ ਰੋਜ਼ ਕੁੱਟਦੇ ਸੀ ਕਹਿੰਦਾ।
ਵੀ ਹੋਈ ਤੁਹਾਡੇ?
ਆ ਸਾਰਿਆਂ ਨੂੰ ਅਸੀਂ ਪੁੱਛਿਆ ਸੀ, ਕਹਿੰਦੇ ਚੀਕਾਂ ਮਾਰਦਾ।
ਹੁਣ ਅਸੀਂ ਤਾਂ ਆਪਣੀ ਜਾਣਾ।
ਝਗੜਾ ਕਿਹਨਾਂ ਹੋਇਆ ਜੀ? ਲੜੇ
ਮੁੰਡੇ ਨੇ ਭੈਣ ਦੇ ਮਾਰੀਆਂ, ਭੈਣ ਦੇ ਲੀੜੇ ਪਾੜਤੇ ਜੀ।
ਕੀ ਕਾਰਨ ਆ, ਕਿਉਂ ਮਾਰੇ?
ਕਹਿੰਦਾ ਤੂੰ ਰੋਨੀ ਆਏ ਕਿਉਂ, ਕਹਿੰਨੀ ਆ ਵੀ ਇਹਨਾਂ ਨੇ ਮੇਰਾ ਪਿਓ ਮਾਰਿਆ।
ਕਿਵੇਂ ਲੱਗਦਾ ਮਹੱਲੇ ਵਾਲਿਆਂ ਨੂੰ, ਕਿਵੇਂ ਲੱਗਦਾ ਇਹ ਕੀ ਹੈ?
ਮਹੱਲੇ ਵਾਲਾ ਤੁਸੀਂ ਦੇਖੀ ਜਾਂਦੇ, ਜਦੋਂ ਖੁਦ ਉਹਦੀ ਧੀ ਕਹੀ ਜਾਂਦੀ ਆ, ਅਸੀਂ ਵੀ ਫਿਰ ਉਹਨਾਂ ਜਵਾਕ ਦੀ ਕੁੜੀ ਦੇ ਕਰਾਂਗੇ ਜਿਹਨੂੰ ਦੇਲੀ ਨਹੀਂ ਚੜਨ ਦਿੱਤਾ।
ਤੁਸੀਂ ਮਤਲਬ ਇੱਥੇ ਰਹਿੰਦੇ ਹੋ, ਕੋਈ ਹੈ ਇਹ ਜਿਹਾ ਕੋਈ ਜਿਵੇਂ ਉਹਨਾਂ ਨੇ ਇਲਜ਼ਾਮ, ਜਿਵੇਂ ਕੁੜੀ ਨੇ ਇਲਜ਼ਾਮ ਲਾਇਆ, ਕੋਈ ਆਉਂਦਾ ਇੱਥੇ ਬੰਦਾ ਕੋਈ ਇਹ ਜਿਹਾ?
ਹੈਗਾ ਹੀ ਆ ਜੀ, ਉਹ ਸਾਰਿਆਂ ਨੂੰ ਜਿੱਥੋਂ ਤੱਕ ਗੁਰਦੁਆਰੇ ਤੱਕ ਮਰਜ਼ੀ ਪੁੱਛ ਲਓ ਜੀ, ਸਭ ਨੂੰ ਪਤਾ।
ਰਹਿੰਦਾ ਵਾ ਇਹਦੇ ਨਾਲ।
ਹੁੰਦਾ ਇਹਦੇ ਨਾਲ ਹੀ ਹੁੰਦਾ, ਘਰੇ ਭਲਾ ਨਹੀਂ ਲਿਆਉਂਦੀ ਹੋਊਗੀ, ਹੁਣ ਸਾਰੇ ਅੰਮ ਬਹਿ ਕੇ ਜਾਂਦੀ ਆ ਉਹਦੇ ਨਾਲ।
ਸਰੇਆਮ ਬਹਿ ਕੇ ਆਉਂਦੀ ਆ ਉਹਦੇ ਨਾਲ।
ਮਤਲਬ ਨਜਾਇਜ਼ ਸੰਬੰਧਾਂ ਕਰਕੇ ਹੋਇਆ ਜੀ ਇਹ?
ਇਹ ਪਤਾ ਕਹਿ ਨਹੀਂ ਸਕਦੇ ਜੀ, ਇਹ ਨਹੀਂ ਹੁਣ ਇਹਦਾ ਜੋ ਉਹ ਬੋਲਦਾ ਸੀ ਇਸ ਗੱਲਾਂ ਨੂੰ।
ਉਹ ਜਰਦਾ ਨਹੀਂ ਸੀ, ਬਰਦਾਸ਼ਤ ਨਹੀਂ ਸੀ ਕਰਦਾ ਉਹ ਵਿਚਾਰਾ।
ਫਿਰ ਮੈਂਟਲ 10 ਵਜੇ ਦਾ ਮੈਂਟਲ ਦੇ ਐਵੇਂ ਕਾਗਜ਼ ਬਣਾ ਲਏ।
ਹਾਂਜੀ ਕੁਲਦੀਪ ਵੀਰ ਜੀ, ਅੱਜ ਜਿਹੜਾ ਇੱਥੇ ਇੱਕ ਮੌਤ ਹੋਈ ਆ, ਕੀ ਨਾਮ ਸੀ ਉਹਨਾਂ, ਕਿਵੇਂ ਹੋਈ ਹੈ ਜੀ?
ਤੇ ਅੱਜ ਇਹਨਾਂ ਦਾ ਕੋਈ ਫੋਨ ਆਇਆ ਮੈਨੂੰ ਐਮਸੀ ਦਾ, ਕਹਿੰਦੇ ਕੋਈ ਕਿਸ਼ਨਜੀਤ ਸਿੰਘ ਆ, ਸੈਨ ਆਫ ਭਜਨ ਸਿੰਘ, ਗਲੀ ਨੰਬਰ 8, ਅਜੀਤ ਨਗਰ, ਜਗਰਾਉਂ। ਉਹਨੇ ਕੋਈ ਘਰੇ ਕੋਈ ਦਿਮਾਗੀ ਪਰੇਸ਼ਾਨ ਸੀ, ਕਹਿੰਦੇ ਕੋਈ ਫਾਹਾ ਫੂਹਾ ਲੈ ਲਿਆ। ਉਹ ਵੇਖਦੇ ਹੁਣ ਉਹ ਅੱਗੇ ਡਾਕਟਰ ਸਾਹਿਬ ਤੋਂ ਚੈੱਕ ਕਰਾਉਣੇ ਆ ਡੈੱਡ ਬੋਡੀ ਨੂੰ, ਉੱਥੇ ਦਾਖਲ ਭੇਜ ਕੇ ਪੋਸਟਮਾਰਟਮ ਕਰਾ ਕੇ ਪਤਾ ਲੱਗੂਗਾ ਫਿਰ ਕੀ ਗੱਲ ਹੋਈ।
ਜਿਵੇਂ ਜਿਹੜਾ ਮ੍ਰਿਤਕ ਉਹਦੇ ਪਰਿਵਾਰ ਦਾ ਕਹਿਣਾ ਕਿ ਇਹ ਮਾਰਿਆ ਗਿਆ ਜੀ, ਕੀ ਇਹ ਜਿਹਾ?
ਆ ਵੇਖਦੇ ਕੋਈ ਨਹੀਂ, ਇਹਨਾਂ ਦਾ ਇਕੱਠੇ ਕਰਕੇ ਵੇਖਦੇ ਇਹਨਾਂ ਨੂੰ ਕੀ ਕੀ ਪ੍ਰੋਬਲਮ ਆ, ਕੀ ਗੱਲਬਾਤ ਆ ਕੋਈ, ਫਿਰ ਅਗਲੀ ਤਫਤੀਸ਼ ਦੇ ਵਿੱਚ ਲੈ ਆਵਾਂਗੇ ਕੀ ਗੱਲਬਾਤ ਹੁੰਦੀ ਆ।
ਇਹਨਾਂ ਦਾ ਭਾਂਜਾ ਇਹਨਾਂ ਦੀ ਵਾਈਫ ਤੇ ਇਲਜ਼ਾਮ ਲਾ ਰਹੇ ਜੀ, ਉਹਦੇ ਬਾਰੇ ਕੀ ਕਹਿਣਾ?
ਉਹ ਹਲੇ ਕੋਈ ਨਹੀਂ, ਹਲੇ ਇਹਨੇ ਪੁੱਛਦੇ ਆ ਬਿਠਾ ਕੇ ਇਹਨਾਂ ਨੂੰ, ਮੈਂ ਵੀ ਭਾਈ ਦੱਸੋ ਤੁਹਾਨੂੰ ਕੀ ਹੈਗੀ, ਕਿ ਇਹਨੂੰ ਕੋਈ ਸ਼ੱਕ ਸੁਭਾਅ ਕੀ ਗੱਲ ਆ, ਵੀ ਜਾਂ ਦਿਮਾਗੀ ਪਰੇਸ਼ਾਨ ਸੀ ਜਾਂ ਇਹਨੂੰ ਕੋਈ ਇਹ ਕੀ ਕੀਤਾ, ਉਹ ਆਸੇ ਪਾਸੇ ਤੋਂ ਪਤਾ ਲੈ ਕੇ ਆਪਾਂ ਲੱਗ ਜੂਗਾ ਪਤਾ ਜੋ ਵੀ।
ਮੌਤ ਤੋਂ ਬਾਅਦ ਝਗੜਾ ਵੀ ਹੋਇਆ ਜੀ ਇਹਨਾਂ ਦਾ ਇੱਥੇ?
ਪਤਾ ਨਹੀਂ, ਮੈਂ ਹਲੇ ਹੁਣੇ ਆਏ ਆ, ਹਲੇ ਵੇਖਦੇ ਆ, ਕੋਈ ਕੋਈ ਪੁੱਛੇਗਾ ਗੱਲ ਕੋਈ ਨਹੀਂ।